ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਪਿੰਡਾਂ ਦੇ ਵਿੱਚ ਸਾਗ ਬਣਨ ਦੀ ਪ੍ਰਕਿਰਿਆ। ਸਾਗ ਲੈ ਕੇ ਬਾਹਰ ਬੈਠੀ ਸਵਾਣੀ ਮਾਤਾ ਸਾਡੀ, ਉਹ ਚੁਣ ਰਹੀ ਆ। ਆਸੇ-ਪਾਸੇ ਦੀ ਗੁਆਂਢਣਾਂ ਵੀ ਨਾਲ ਆਣ ਕੇ ਚੁਣਨਾ ਸ਼ੁਰੂ ਕਰ ਦਿੰਦੀਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਚੱਲਦਾ ਹੀ ਆ ਕਿ ਜੇ ਇੱਕ ਕੰਮ ਕਰ ਰਿਹਾ ਵਾ ਤੇ ਉਹਦੇ ਨਾਲ ਆਣ ਕੇ ਹੱਥ ਵਟਾਉਣਾ ਅਤੇ ਹੱਥ ਇੱਦਾਂ ਹੀ ਜਦੋਂ ਉਹਨਾਂ ਦੀ ਵਾਰੀ ਆਉਂਦੀ ਆ ਤਾਂ ਸਾਡੇ ਵੀ ਪਰਿਵਾਰ ਉਹਨਾਂ ਨਾਲ ਜਾ ਕੇ ਹੱਥ ਵਟਾਉਂਦੇ ਨੇ। ਇਸ ਕਰਕੇ ਇਹ ਹੁਣ ਸਾਗ ਚੁਣਨ ਦੀ ਪ੍ਰਕਿਰਿਆ ਚੱਲ ਰਹੀ ਆ। ਜਦੋਂ ਸਾਗ ਚੁਣਿਆ ਜਾਏਗਾ ਅਤੇ ਫਿਰ ਇਹਨੂੰ ਅੱਗੇ ਲੈ ਕੇ ਜਾਵਾਂਗੇ। ਹੁਣ ਅਜੇ ਸਾਗ ਛਿੱਲਣ ਡੇ ਨੇ, ਚੁਣਨ ਡੇ ਨੇ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ। ਇਹ ਕੁੜੀਆਂ ਸਾਰੀਆਂ ਹੈ ਤੇ ਆਪਣੀਆਂ ਹੀ ਆ। ਆਹ ਮਾਤਾ ਸਾਡੀ ਆਪਣੀ ਆ ਅਤੇ ਕੁੜੀਆਂ ਵੀ ਲਾਗੇ ਲਾਗੇ ਘਰ ਨੇ ਜਿਹੜੇ ਸਾਡੇ ਰਿਸ਼ਤੇਦਾਰਾਂ ਚੋਂ, ਉਹਨਾਂ ਦੇ ਵਿੱਚੋਂ ਹੀ ਆ। ਅਤੇ ਇਸ ਕਰਕੇ ਬਾਕੀ ਤੁਸੀਂ ਇਹ ਦੇਖ ਰਹੇ ਹੋ ਕਿ ਪਿੰਡਾਂ 'ਚ ਸਾਗ ਕਿਵੇਂ ਚੁਗਦੇ ਹਨ, ਸਾਫ਼ ਕਰਦੇ ਹਨ, ਮਾੜਾ ਪੱਤਾ ਜਾਂ ਗੰਦਲ ਦਾ ਛਿਲਕਾ ਉਤਾਰਨਾ ਅਤੇ ਇਸ ਢੰਗ ਨਾਲ ਛਿੱਲ ਕੇ ਤਿਆਰ ਕਰਦੇ ਹਨ। ਅਤੇ ਅੱਗੇ ਤੁਸੀਂ ਫਿਰ ਜਦੋਂ ਪੂਰਾ ਛਿੱਲਿਆ ਜਾਏਗਾ, ਫਿਰ ਅੱਗੇ ਬਾਰੇ ਦੱਸਾਂਗੇ। ਸਤਿਨਾਮ ਸ੍ਰੀ ਵਾਹਿਗੁਰੂ। ਇਹ ਸਾਗ ਚੁਗਦਿਆਂ ਚੁਗਦਿਆਂ ਵਿੱਚ ਤੁਹਾਨੂੰ ਤਾਂ ਪਤਾ ਹੀ ਆ ਵੀ ਜਿੱਥੇ ਦੋ ਜਨਾਨੀਆਂ ਬੈਠੀਆਂ ਹੋਣ, ਗੱਲਾਂ ਬਾਤਾਂ ਤਾਂ ਜ਼ਰੂਰੀ ਹੁੰਦੀਆਂ ਨੇ ਅਤੇ ਕੁਛ ਆਪਸ ਵਿੱਚ ਗੱਲਾਂ ਬਾਤਾਂ ਵੀ ਕਰਦੀਆਂ ਨੇ। ਬਾਕੀ ਮਾਤਾ ਸਾਡੀ ਤਾਂ ਰੱਬ ਦਾ ਨਾਂ ਲੈਣ ਵਾਲੀ ਆ। ਉਹਨੇ ਸਾਰੀਆਂ ਕੁੜੀਆਂ ਨੂੰ ਬਿਠਾ ਕੇ ਸਾਗ ਚੁਣਨ ਵਿੱਚ ਬਿਜੀ ਕੀਤਾ ਹੋਇਆ। ਬਿਜੀ ਕਰਨ ਤੋਂ ਬਾਅਦ 'ਚ ਫਿਰ ਵਿੱਚ ਵਿੱਚ ਕੰਮ ਕਾਰ ਦੀਆਂ ਗੱਲਾਂ ਨਾਲ ਕਿਤੇ ਪਰਮਾਤਮਾ ਦਾ ਨਾਮ, ਕੋਈ ਗੱਲ ਸੂਹ ਕੇ ਬਹਿ ਜਾਂਦੇ ਨੇ ਵੀ ਪਿੰਡ 'ਚ ਕੁਛ ਕੋਈ ਗੱਲਬਾਤ, ਕੋਈ ਵੀ ਕਿਸੇ ਵੀ ਵਿਸ਼ੇ 'ਚ ਗੱਲਬਾਤ ਲੈ ਕੇ ਤੇ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਇਹ ਕਿਸੇ ਵੀ ਵਿਸ਼ੇ 'ਚ ਗੱਲ ਕਰਨ ਕੇ ਤੇ ਨਾਲੇ ਰੌਣਕ ਮੇਲਾ ਲੱਗਾ ਰਹਿੰਦਾ, ਨਾਲੇ ਸਾਗ ਚੁਣਨਾ ਸ਼ੁਰੂ ਕਰ ਦਿੰਦੇ ਨੇ। ਹੁਣ ਸਾਗ ਚੁਣਿਆ ਜਾ ਰਿਹਾ, ਚੁਗਣ ਲੱਗਿਆ, ਪੂਰਾ ਹੋ ਚੱਲਿਆ, ਬਸ ਥੋੜ੍ਹਾ ਰਹਿ ਗਿਆ ਸੀਗਾ, ਹੋ ਹੀ ਗਿਆ ਹੋਣਾ।
ਉਸ ਤੋਂ ਬਾਅਦ ਇਹ ਟੱਪ ਜਾ ਰਿਹਾ ਹੁਣ ਘਰ। ਘਰ ਜਾ ਕੇ ਤੇ ਫਿਰ ਇਹਨੂੰ ਧੋਣ ਦੇ ਵਿੱਚ ਬਿਜੀ ਹੋ ਜਾਣਾ। ਧੋਣ ਵਾਸਤੇ ਟੂਟੀਆਂ ਲਾਗੇ ਰੱਖ ਦਿੱਤਾ ਜਾਂਦਾ। ਤੇ ਇਹ ਹੈ ਸਾਗ ਪਾਲਕ ਦਾ। ਧੋਣ ਤੋਂ ਬਾਅਦ 'ਚ ਇਹ ਆ ਗਿਆ ਜੀ ਸਾਗ ਮੰਜੀ ਤੇ। ਇੱਥੇ ਪਾਇਆ ਸੁੱਕਣੇ, ਮਾੜਾ ਜਿਹਾ ਨੁੱਚੜ ਜਾਂਦਾ। ਲਾਗੇ ਤੁਸੀਂ ਟੋਕਾ ਵੀ ਵੇਖਣ ਦੇ ਹੋਵੋਗੇ, ਟੋਕੇ ਦੇ ਨਾਲ ਕੁਤਰਨਾ ਆ ਤੇ ਫਿਰ ਮਾੜਾ ਮੋਟਾ ਨੁੱਚੜ ਜਾਏਗਾ ਤੇ ਫਿਰ ਇਹਨੂੰ ਚੀਰਨ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ। ਤੇ ਚੀਰਨ ਤੋਂ ਪਹਿਲੇ ਖਾਲੀ ਟੋਕਾ ਚਲਾ ਕੇ ਘੜੀ ਕੁ ਦੇਖਣਾ ਕਿ ਮੰਜੇ ਤੋਂ ਜ਼ਿਆਦਾ ਹਿਲਦਾ ਹੁਲਦਾ ਤਾਂ ਨਹੀਂ। ਤੇ ਮੰਜੇ 'ਤੇ ਟੋਕਾ ਸੈੱਟ ਕਰਕੇ ਫਿਰ ਇੱਕ ਬੰਦਾ ਚੀਰਨਾ ਸ਼ੁਰੂ ਕਰ ਦਿੰਦਾ ਔਰ ਨਾਲ ਇੱਕ ਜਣਾ ਚੀਰਨੀ ਲਾਉਣ 'ਤੇ ਬੈਠ ਜਾਂਦਾ। ਚੀਰਨੀ ਲਾਉਂਦਿਆਂ ਲਾਉਂਦਿਆਂ ਤੁਸੀਂ ਅੱਗੇ ਵੇਖੋਗੇ ਕਿ ਪਹਿਲੇ ਸ਼ੁਰੂਆਤ ਹੋਈ, ਉਸ ਤੋਂ ਬਾਅਦ 'ਚ ਫਿਰ ਥੋੜ੍ਹਾ ਚਿਰ ਬਾਅਦ ਥੱਲੇ ਥੋੜ੍ਹਾ ਚੀਰਿਆ ਗਿਆ। ਚੀਰਨ ਤੋਂ ਬਾਅਦ 'ਚ ਫਿਰ ਅੱਗੇ ਜ਼ਿਆਦਾ ਹੋ ਜਾਂਦਾ ਅਤੇ ਨਾਲ ਅਸੀਂ ਚੀਰੀ ਜਾਂਦੇ ਹਾਂ। ਅਤੇ ਫਿਰ ਵੈਸੇ ਮੈਂ ਚੁੱਲ੍ਹਾ ਨਹੀਂ ਦੱਸ ਪਾਇਆ ਪਹਿਲੇ ਕਿ ਚੁੱਲ੍ਹੇ ਦੇ ਉੱਤੇ ਅਸੀਂ ਪਾਣੀ ਗਰਮ ਧਰਤਾ ਹੋਇਆ ਵਾ, ਪਰ ਉਹਦੇ 'ਚ ਫਿਰ ਹੁਣ ਨਾਲ ਨਾਲ ਚੀਰੀ ਜਾਣਾ, ਨਾਲ ਨਾਲ ਪਾਈ ਜਾਣਾ। ਇਹ ਸਾਗ ਪਾਲਕ ਦੋਨੋਂ ਮਿਕਸ ਚੀਰੇ ਜਾਣ ਡੇ ਨੇ ਅਤੇ ਚੀਰ ਕੇ ਅਤੇ ਫਿਰ ਇਹਦੇ ਵਿੱਚ ਇੱਕ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਕਿ ਇੱਕ ਚੀਜ਼ ਹੋਰ ਪਾਉਣੀ ਹੈ ਵਿੱਚ, ਉਹ ਇੱਕ ਤੇ ਲਿਆਂਦੀ ਨਹੀਂ ਗਈ ਅਜੇ, ਪਾਉਣੀ ਤਾਂ ਹੈ ਉਹ ਵੀ, ਉਹਦਾ ਨਾਂ ਆ ਮਿਰਚਾਂ, ਹਰੀਆਂ ਮਿਰਚਾਂ ਪਾਉਣੀਆਂ ਨੇ, ਪਰ ਉਹ ਸਾਹਮਣੇ ਨਹੀਂ ਆ ਸਕੀਆਂ। ਅਤੇ ਇਹ ਸੀਗੀ ਚੀਰਨ ਦੀ ਪ੍ਰਕਿਰਿਆ, ਚੀਰ ਕੇ ਅਤੇ ਸਿੱਧਾ ਹੁਣ ਦੇਗੇ 'ਚ ਜਾਏਗਾ। ਅਤੇ ਅੱਗੇ ਦੱਸਦੇ ਹਾਂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਗ ਚੀਰਨ ਤੋਂ ਬਾਅਦ 'ਚ ਮੈਂ ਫਿਰ ਮੈਂ ਲਸਣ ਛਿੱਲਣਾ ਸ਼ੁਰੂ ਕਰਤਾ। ਇਹ ਲਸਣ ਵੀ ਉਸੇ ਸਾਗ 'ਚ ਪਾਉਣ ਵਾਸਤੇ ਰੈਡੀ ਹੋ ਰਿਹਾ ਅਤੇ ਇਸ ਕਰਕੇ ਇਹ ਘੱਟੋ ਘੱਟ ਦੋ ਸੌ ਢਾਈ ਸੌ ਗ੍ਰਾਮ ਲਸਣ ਛਿੱਲਣਾ। ਲਸਣ ਛਿੱਲ ਕੇ ਅਤੇ ਰਿੱਝਦਿਆਂ ਹੀ ਸਾਗ ਦੇ ਵਿੱਚ ਪਾਉਣਾ ਅਤੇ ਉੱਧਰ ਉਹ ਸਾਗ ਪਾਉਣਾ ਸ਼ੁਰੂ ਕਰਤਾ ਹੋਏਗਾ ਉਹਨਾਂ ਨੇ ਦੇਗੇ 'ਚ, ਅਤੇ ਮੈਂ ਲਸਣ ਛਿੱਲ ਕੇ ਨਾਲ ਨਾਲ ਦੇਈ ਜਾ ਰਿਹਾ ਤਾਂ ਨਾਲ ਨਾਲ ਉਹ ਲਸਣ ਪਾਈ ਜਾ ਰਹੇ ਨੇ ਅਤੇ ਰਿੱਝਦਿਆਂ ਵਿੱਚ ਹੀ ਪੈਣਾ ਆ। ਅਤੇ ਹਰੀਆਂ ਮਿਰਚਾਂ ਵੀ ਪਾ ਦੇਣਗੇ ਉਹ, ਪਰ ਹਰੀਆਂ ਮਿਰਚਾਂ ਦੀ ਅਸੀਂ ਵੀਡੀਓ ਨਹੀਂ ਬਣਾਈ, ਪਰ ਚਲੋ ਇੰਨਾ ਕੁ ਹੈ ਕਿ ਲਸਣ ਅਤੇ ਹਰੀਆਂ ਮਿਰਚਾਂ ਨਾਲ ਪਾ ਦਿੰਦੇ ਹੁੰਦੇ ਆ। ਨਮਕ ਤਾਂ ਤੁਹਾਨੂੰ ਪਤਾ, ਨਮਕ ਹਲਦੀ ਪੈਂਦੀ ਹੋਈ ਆ ਤੇ ਇਸ ਕਰਕੇ ਇਹ ਲਸਣ ਪਾਉਣ ਤੋਂ ਬਾਅਦ 'ਚ ਸਾਰਾ ਦਿਨ ਰਿੱਝਦਾ ਰਿਹਾ, ਸਾਰਾ ਦਿਨ ਰਿੱਝਦਾ ਰਿਹਾ। ਅਤੇ ਤੁਹਾਨੂੰ ਪਤਾ ਬਾਹਰ ਹਨੇਰਾ ਹੋ ਗਿਆ, ਹੁਣ ਘੋਟਣ 'ਤੇ ਜ਼ੋਰ ਧਰਿਆ ਹੋਇਆ। ਅਸੀਂ ਘੋਟ ਘੋਟ ਕੇ, ਘੋਟ ਘੋਟ ਕੇ ਇਹਨੂੰ ਮਹਿੰਦੀ ਵਰਗਾ ਕਰ ਦਿੱਤਾ ਦੇਣਾ ਅਤੇ ਇਸ ਢੰਗ ਨਾਲ ਸਾਡੇ ਸਾਗ ਬਣ ਜਾਂਦਾ। ਸਾਗ ਬਣਾਉਣ ਤੋਂ ਬਾਅਦ 'ਚ ਫਿਰ ਇਹ ਅਦਰਕ ਅਤੇ ਛੋਟਾ ਜਿਹਾ ਪਿਆਜ਼ ਕੱਟ ਕੇ ਫਿਰ ਇਹਨੂੰ ਜਿੰਨਾ ਕੁ ਖਾਣਾ ਆ ਓਨਾ ਕੁ ਤੜਕਾ ਲੱਗਦਾ ਅਤੇ ਬਾਕੀ ਰੱਖਿਆ ਜਾਂਦਾ। ਇਹ ਸਾਡੇ ਪਿੰਡਾਂ ਦਾ ਸਾਗ ਬਣਾਉਣ ਦਾ ਤਰੀਕਾ ਆ ਜੀ। ਇਹ ਸਾਗ ਬਣਾਉਣ ਲਈ ਤੁਹਾਨੂੰ ਕਿੱਦਾਂ ਦਾ ਲੱਗਾ ਸਾਗ ਬਣਾਉਣਾ, ਤੁਸੀਂ ਕਮੈਂਟਾਂ ਰਾਹੀਂ ਲਾਈਕ ਕਰਕੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਅਤੇ ਇਹਨੂੰ ਮਤਲਬ ਦੇਖ ਕੇ ਸਾਡਾ ਹੌਸਲਾ ਅਫਜ਼ਾਈ ਕਰਨਾ ਕਿ ਅਸੀਂ ਕੁਛ ਨਾ ਕੁਛ ਹਿੰਮਤ ਕਰ ਰਹੇ ਹਾਂ, ਕੋਸ਼ਿਸ਼ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੀ ਕੰਮ ਕਰਕੇ ਅਤੇ ਕੁਛ ਅੱਗੇ ਚੱਲ ਸਕੀਏ। ਅਜੇ ਇਜਾਜ਼ਤ ਨਹੀਂ ਹੈ ਕੁਛ ਕਰ।